ਕਿ ਭਈ ਅਕਾਲ ਤਖਤ ਤੇ ਮਹਾਨ ਹੈ, ਇਸ 'ਚ ਕੋਈ ਸ਼ੱਕ ਨਹੀਂ, ਲੇਕਿਨ ਉੱਥੇ ਜਿਹੜੇ ਆਗੂ ਬੈਠੇ ਹੋਏ ਹਨ ਉਹ ਮਹਾਨ ਨਹੀਂ ਹਨ। ਉਹਨਾਂ ਨੇ ਅਕਾਲ ਤਖਤ ਸਾਹਿਬ ਜੀ ਦੀ ਸ਼ਾਨ ਦੇ ਉੱਪਰ ਜਿਹੜਾ ਹੈ ਧੱਬਾ ਲਾਇਆ ਹੋਇਆ ਹੈ। ਤੇ ਹੁਣ ਦਾ ਜਿਹੜਾ ਤਾਜ਼ਾ ਘਟਨਾਕ੍ਰਮ ਹੈ, ਉਹ ਵੀ ਜਿਹੜਾ ਹੈ ਕੁਝ ਇਸ ਵੱਲ ਇਸ਼ਾਰਾ ਕਰ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਜੋ ਫੈਸਲੇ ਹੁੰਦੇ ਹਨ ਉਹ ਸੰਗਤ ਦੇ ਸਾਹਮਣੇ ਕੀਤੇ ਜਾਵਣ। ਬੰਦ ਕਮਰਿਆਂ ਦੇ ਵਿੱਚ ਜਿਹੜੇ ਫੈਸਲੇ ਹੁੰਦੇ ਹਨ ਉਹ ਸਹੀ ਨਹੀਂ ਹੁੰਦੇ, ਉਹ ਬਾਅਦ ਵਿੱਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ ਪਾਉਂਦੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਹਨ ਉਹ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਹਨ। ਅੰਤਰਿਮ ਕਮੇਟੀ ਰਿਪੋਰਟ ਕਿਸ ਨੂੰ ਕਰ ਰਹੀ ਹੈ, ਜਿਸ ਨੇ ਆਪਣੀ ਰਿਪੋਰਟ ਕਿਸ ਨੂੰ ਸੌਂਪੀ ਹੈ ਤੇ ਜਿਸ ਨੇ ਇਸ ਰਿਪੋਰਟ ਦੇ ਆਧਾਰ ਉੱਤੇ ਸਿੰਘ ਸਾਹਿਬਾਨਾਂ ਦੇ ਤਬਾਦਲੇ ਕੀਤੇ ਹਨ? ਕੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰੈਸ਼ਰ ਦੇ ਅਧੀਨ ਫੈਸਲੇ ਕਰਦੇ ਹਨ, ਜਾਂ ਹੁਣ ਜਿਹੜਾ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਹੈ, ਕੀ ਇਹ ਵੀ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰੈਸ਼ਰ ਦੇ ਅਧੀਨ ਹੋਇਆ ਹੈ? ਦੋਸਤੋ, ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ। ਕੈਪਸ਼ਨ ਤੁਸੀਂ ਪੜ੍ਹ ਲਿਆ ਹੋਣਾ ਹੈ, Panthak party ਅਤੇ ਪੰਥਕ ਆਗੂਆਂ ਦੇ ਵਿੱਚ ਫੱਸਿਆ ਅਕਾਲ ਤਖਤ ਸਾਹਿਬ। ਇਹ ਖਬਰ ਵੀ ਤੁਹਾਡੇ ਤੱਕ ਪਹੁੰਚ ਚੁੱਕੀ ਹੋਣੀ ਹੈ ਕਿ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ ਤੇ ਦੂਸਰੇ ਪਾਸੇ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਅਕਾਲ ਤਖਤ ਸਾਹਿਬ ਜੀ ਦਾ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਬਣਾਇਆ ਗਿਆ ਹੈ ਤੇ ਉਹਨਾਂ ਨੂੰ ਹੀ ਕੇਸਗੜ੍ਹ ਸਾਹਿਬ ਜੀ ਦੀ ਜਥੇਦਾਰੀ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਜਥੇਦਾਰ ਸੀ, ਉਹ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੂੰ ਬਣਾਇਆ ਗਿਆ ਹੈ। ਇਹ ਸਾਰਾ ਫੈਸਲਾ ਜਿਹੜਾ ਸੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਇੰਟਰਿਮ ਕਮੇਟੀ ਹੈ, ਜਿਸ ਨੂੰ ਅੰਤਰਿੰਗ ਕਮੇਟੀ ਕਿਹਾ ਜਾਂਦਾ ਹੈ, ਉਸ ਨੇ ਕੀਤਾ ਹੈ। ਇੱਕ ਬੜੀ ਇੰਟਰਸਟਿੰਗ ਗੱਲ ਇੱਥੇ ਇੱਕ ਹੋਰ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਹਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਹਨ। ਹੁਣ ਇੱਥੇ ਇੱਕ ਸਵਾਲ ਇਹ ਵੀ ਆਉਂਦਾ ਹੈ ਕਿ ਭਾਈ ਇਹ ਅੰਤਰਿਮ ਕਮੇਟੀ ਰਿਪੋਰਟ ਕਿਸ ਨੂੰ ਕਰ ਰਹੀ ਹੈ, ਇਸ ਨੇ ਆਪਣੀ ਰਿਪੋਰਟ ਕਿਸ ਨੂੰ ਸੌਂਪੀ ਹੈ ਤੇ ਜਿਸ ਨੇ ਇਸ ਰਿਪੋਰਟ ਦੇ ਆਧਾਰ ਉੱਤੇ ਸਿੰਘ ਸਾਹਿਬਾਨਾਂ ਦੇ ਤਬਾਦਲੇ ਕੀਤੇ ਹਨ, ਉਹਨਾਂ ਨੂੰ ਸੇਵਾ ਮੁਕਤ ਕੀਤਾ ਹੈ ਤੇ ਉਹਨਾਂ ਨੂੰ ਨਵੀਂ ਸੇਵਾ ਦਿੱਤੀ ਹੈ। ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਹੈ, ਜਿਸ ਨੇ ਸਮੁੱਚੇ ਪੰਥ ਨੂੰ ਇੱਕ ਅਜੀਬ ਜਿਹੀ ਦੁਵਿਧਾ ਦੇ ਵਿੱਚ ਪਾਇਆ ਹੋਇਆ ਹੈ ਤੇ ਅਕਾਲ ਤਖਤ ਸਾਹਿਬ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਹਨ।
ਇਹ ਸਾਰਾ ਘਟਨਾਕ੍ਰਮ ਸ਼ੁਰੂ ਹੋਇਆ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਜਦੋਂ akaal takht ਸਾਹਿਬ ਉੱਪਰ ਸਿੰਘ ਸਾਹਿਬਾਨਾਂ ਦੀ ਜੋ ਕਮੇਟੀ ਸੀ, akaal takht ਸਾਹਿਬ ਦੇ ਜਥੇਦਾਰਾਂ ਦੀ ਕਮੇਟੀ ਸੀ, ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਹੋਰ ਕੁਝ ਉਹਨਾਂ ਦੇ ਮੈਂਬਰਸ ਦੇ ਉੱਪਰ ਚਾਰਜਿਸ ਲਗਾਏ ਗਏ ਸਨ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਸਨ। ਤੇ ਉਹਨਾਂ ਦੇ ਹੀ ਇੱਕ ਮੈਂਬਰ ਸੀ ਵਿਰਸਾ ਸਿੰਘ ਵਲਟੋਹਾ, ਜਿਸ ਨੇ ਇਨ ਸਭਨਾਂ ਦਾ ਬੜਾ ਵਿਰੋਧ ਕੀਤਾ ਸੀ। ਉਹਨੇ ਓਪਨਲੀ ਸਭ ਦਾ ਵਿਰੋਧ ਕੀਤਾ ਸੀ ਤੇ ਕੁਝ ਵੀਡੀਓਜ਼ ਵੀ ਉਸਨੇ ਜਾਰੀ ਕੀਤੀਆਂ ਸਨ akaal takht ਸਾਹਿਬ ਜੀ ਦੇ ਅੰਦਰ ਦੀਆਂ, ਜਿੱਥੇ ਵਿਰਸਾ ਸਿੰਘ ਵਲਟੋਹਾ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਬੈਠੇ ਸਨ ਤੇ ਉਹਨਾਂ ਦੇ ਨਾਲ ਬੜੀ ਕਠੋਰ ਸ਼ਬਦਾਵਲੀ ਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਗੱਲ ਕਰ ਰਹੇ ਸਨ। ਉੱਥੇ ਤੱਕ ਕਿ ਉਹਨਾਂ ਨੇ ਗਾਲ ਤੱਕ ਵੀ ਕੱਢ ਦਿੱਤੀ ਸੀ, ਜਿਹੜੀ ਸਿੰਘ ਸਾਹਿਬਾਨ ਜਥੇਦਾਰ ਵਰਗੀ ਪਦਵੀ ਤੇ ਬੈਠੇ ਹੋਏ ਮਨੁੱਖ ਲਈ ਸ਼ੋਭਾ ਨਹੀਂ ਦਿੰਦੀ। ਇਸ ਨੇ ਵੀ ਕਾਫੀ ਪੰਥਕ ਹਲਕੇ ਤੇ ਹਲਕਿਆਂ ਦੇ ਵਿੱਚ ਹਲਚਲ ਮਚਾਈ ਤੇ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣਾ ਜਿਹੜਾ ਸੀ ਪ੍ਰਤੀਕਰਮ ਦਿੱਤਾ। ਉਹਨਾਂ ਨੇ ਕਈ ਤਰ੍ਹਾਂ ਦੇ ਆਰੋਪ ਵਿਰਸਾ ਸਿੰਘ ਵਲਟੋਹਾ ਦੇ ਉੱਪਰ ਲਗਾਏ ਕਿ ਭਈ ਇਹ ਮੇਰਾ ਕਰੈਕਟਰ ਅਸੈਸੀਨੇਸ਼ਨ ਕਰ ਰਹੇ ਹਨ, ਮੇਰੇ ਉੱਪਰ ਪਰਸਨਲ ਅਟੈਕ ਹੋ ਰਹੇ ਹਨ, ਮੇਰੀ ਫੈਮਿਲੀ ਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ ਹੈ। ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਜਿਹੜੇ ਸਨ ਉਹ ਲੱਗੇ। ਫਿਰ ਉਸ ਤੋਂ ਬਾਅਦ ਜਿਹੜੀ ਸਮੁੱਚੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਕੁਝ ਵਰਕਰਾਂ ਨੇ ਵੀ ਇਸ ਦਾ ਵਿਰੋਧ ਕੀਤਾ, ਕੁਝ ਇਸ ਦੀ ਸਹਿਮਤੀ ਦੇ ਵਿੱਚ ਵੀ ਆਏ ਤੇ ਕਈਆਂ ਨੇ ਅਸਤੀਫੇ ਤੱਕ ਵੀ ਦੇ ਦਿੱਤੇ, ਜਿਸ ਨੇ ਸਮੁੱਚੀ ਇੱਕ ਸਿੱਖ ਰਾਜਨੀਤੀ ਦੇ ਵਿੱਚ ਵੀ ਬੜੀ ਇੱਕ ਹਲਚਲ ਮਚਾਈ। ਪੰਥਕ ਗਲਿਆਰਿਆਂ ਦੇ ਵਿੱਚ ਤਾਂ ਹਲਚਲ ਹੈ ਹੀ ਐਸੀ, ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਹਲਚਲ ਜਿਹੜੀ ਸੀ ਉਹ ਮਚ ਗਈ। ਲੇਕਿਨ ਇਸ ਦਾ ਸਾਰਾ ਜਿਹੜਾ ਨੁਕਸਾਨ ਸੀ ਇਨਡਾਇਰੈਕਟਲੀ ਸੀ ਜਿਹੜਾ ਸੀ ਉਹ ਪੰਥ ਨੂੰ ਹੋਇਆ, akaal takht ਸਾਹਿਬ ਜੀ ਨੂੰ ਹੋਇਆ, ਕਿਉਂਕਿ ਹੁਣ ਹੁਣ ਤਾਂ ਨਹੀਂ, ਪਹਿਲਾਂ ਵੀ ਲੋਕ ਜਿਹੜੇ ਸਨ ਇਹ ਗੱਲ ਕਰਦੇ ਸਨ, ਸਵਾਲ ਚੁੱਕਦੇ ਸਨ ਕਿ ਭਈ akaal takht ਤੇ ਮਹਾਨ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਉੱਥੇ ਜਿਹੜੇ ਆਗੂ ਬੈਠੇ ਹੋਏ ਹਨ ਉਹ ਮਹਾਨ ਨਹੀਂ ਹਨ। ਉਹਨਾਂ ਨੇ akaal takht ਸਾਹਿਬ ਜੀ ਦੀ ਸ਼ਾਨ ਦੇ ਉੱਪਰ ਜਿਹੜਾ ਹੈ ਧੱਬਾ ਲਾਇਆ ਹੋਇਆ ਹੈ। ਤੇ ਹੁਣ ਦਾ ਜਿਹੜਾ ਤਾਜ਼ਾ ਘਟਨਾਕ੍ਰਮ ਹੈ ਉਹ ਵੀ ਜਿਹੜਾ ਹੈ ਕੁਝ ਇਸ ਵੱਲ ਇਸ਼ਾਰਾ ਕਰ ਰਿਹਾ, ਕਿਉਂਕਿ ਬੜੇ ਸੰਗੀਨ ਆਰੋਪ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਉੱਪਰ ਲੱਗੇ ਹਨ। ਇੱਥੇ ਤੱਕ ਕਿਹਾ ਗਿਆ ਹੈ ਕਿ ਭਈ ਉਹਨਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਸਨ ਜਾਂ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਕੁਝ ਆਪਣੇ ਕੰਮ ਸਵਾਰੇ, ਕੁਝ ਉਹਨਾਂ ਦੇ ਵੀ ਕੰਮ ਕੀਤੇ, ਜਿਹੜਾ ਕਿ ਇੱਕ akaal takht ਸਾਹਿਬ ਜੀ ਦੇ ਜਥੇਦਾਰ ਨੂੰ ਸ਼ੁਭਦਾ ਨਹੀਂ ਹੈ। ਹੁਣ ਇਹ ਗੱਲਾਂ ਕਿੰਨੀਆਂ ਇੱਕ ਸੱਚ ਹਨ, ਕਿੰਨੀਆਂ ਇੱਕ ਝੂਠ ਹਨ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਕਹਿਣ ਤੋਂ ਭਾਵ ਇਹ ਹੈ ਕਿ ਬਈ ਇਨਡਾਇਰੈਕਟਲੀ ਜਿਹੜਾ ਨੁਕਸਾਨ ਹੈ ਇਹ akaal takht ਸਾਹਿਬ ਜੀ ਦੀ ਸਰਵਉੱਚਤਾ ਨੂੰ ਹੋ ਰਿਹਾ ਹੈ। ਇਸ ਲਈ ਹੀ ਕਈ ਸਾਡੇ ਪੰਥਕ ਵਿਦਵਾਨ ਜਿਹੜੇ ਹਨ ਉਹ ਬਾਰ-ਬਾਰ ਇਸ ਗੱਲ ਦਾ ਹਾਮੀ ਭਰਦੇ ਹਨ, ਇਸ ਗੱਲ ਦੀ ਹਾਮੀ ਭਰਦੇ ਹਨ ਕਿ akaal takht ਸਾਹਿਬ ਦੇ ਵਿੱਚ ਜੋ ਫੈਸਲੇ ਹੁੰਦੇ ਹਨ ਉਹ ਸੰਗਤ ਦੇ ਸਾਹਮਣੇ ਕੀਤੇ ਜਾਵਣ, ਬੰਦ ਕਮਰਿਆਂ ਦੇ ਵਿੱਚ ਜਿਹੜੇ ਫੈਸਲੇ ਹੁੰਦੇ ਹਨ ਉਹ ਸਹੀ ਨਹੀਂ ਹੁੰਦੇ, ਉਹ ਬਾਅਦ ਵਿੱਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ ਪਾਉਂਦੇ ਹਨ ਤੇ ਉਹੋ ਜਿਹੀ ਕੰਟਰੋਵਰਸੀ ਇੱਕ ਜਿਹੜੀ ਹੈ ਉਹ ਇੱਥੇ ਚੱਲ ਰਹੀ ਹੈ ਕਿ ਭਾਈ ਅਕਾਲ ਤਖਤ ਸਾਹਿਬ ਜੀ ਵਰਗੀ ਐਡੀ ਸਰਵੋੱਚ ਸੰਸਥਾ ਸਾਡੇ ਸਾਹਮਣੇ ਹੈ ਤੇ ਉਹਦੇ ਜਥੇਦਾਰ ਅਗਰ ਇਸ ਤਰ੍ਹਾਂ ਦੇ ਫੈਸਲੇ ਕਰ ਸਕਦੇ ਹਨ, ਹਾਲਾਂਕਿ ਉਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ ਹਾਲੇ ਇਹ ਕਨਫਰਮ ਨਹੀਂ ਹੈ, ਲੇਕਿਨ ਫਿਰ ਵੀ ਜਿਹੜੇ ਸਵਾਲ ਉੱਠਦੇ ਹਨ ਭਈ ਕੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰੈਸ਼ਰ ਦੇ ਅਧੀਨ ਫੈਸਲੇ ਕਰਦੇ ਹਨ, ਜਾਂ ਹੁਣ ਜਿਹੜਾ ਇਹ ਅਕਾਲ ਤਖਤ ਸਾਹਿਬ ਜੀ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਹੈ, ਕੀ ਇਹ ਵੀ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰੈਸ਼ਰ ਦੇ ਅਧੀਨ ਹੋਇਆ ਹੈ? ਇਹਨਾਂ ਤਿੰਨਾਂ ਜਥੇਦਾਰਾਂ ਨੂੰ, ਜਿਨ੍ਹਾਂ ਨੂੰ ਇੱਕ ਮਹੀਨੇ ਦੇ ਅੰਦਰ ਤਿੰਨ ਜਥੇਦਾਰ ਫਾਰਗ ਕਰ ਦਿੱਤੇ ਗਏ, ਬਈ ਇਹਨਾਂ ਦੇ ਆਪਸ ਦੇ ਵਿੱਚ ਚੰਗੇ ਸੰਬੰਧ ਸਨ। ਇੱਕ ਮਤਲਬ ਕਿ ਹਿਸਟੋਰੀਕਲ ਇਹ ਫੈਸਲਾ ਸੀ ਕਿ ਭਾਈ ਇੱਕ ਚੰਗਾ ਮੈਸੇਜ ਜਿਹੜਾ ਸੀ ਕੌਮ ਨੂੰ ਕਨਵੇ ਹੋ ਸਕਦਾ ਸੀ ਕਿ ਭਾਈ ਜਥੇਦਾਰ ਕਿਸੇ ਪੋਲੀਟੀਕਲ ਪਾਰਟੀ ਦੇ ਅਧੀਨ ਨਹੀਂ ਹਨ ਤੇ ਆਪਣੇ ਫੈਸਲੇ ਲੈ ਸਕਦੇ ਹਨ। ਲੇਕਿਨ ਅਫਸੋਸ ਹੋਇਆ ਉਲਟ, ਇੱਥੇ ਵੀ ਜਿਹੜੀ ਰਾਜਨੀਤੀ ਭਾਰੂ ਹੋ ਗਈ। Panthak party ਤੇ ਪੰਥਕ ਜਿਹੜਾ ਆਗੂ ਸਨ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਖੀਂਚਾਤਾਨ ਹੋ ਗਈ, ਜਿਸ ਦਾ ਨੁਕਸਾਨ ਇਨਡਾਇਰੈਕਟਲੀ ਸਮੁੱਚੀ ਕੌਮ ਨੂੰ ਹੋ ਰਿਹਾ ਹੈ, ਅਕਾਲ ਤਖਤ ਨੂੰ ਹੋ ਰਿਹਾ ਹੈ। ਅਕਾਲ ਤਖਤ ਦੀ ਸਰਵੋੱਚਤਾ ਦੇ ਉੱਪਰ ਹੁਣ ਸਵਾਲ ਚੁੱਕੇ ਜਾ ਰਹੇ ਹਨ ਕਿ ਬਈ ਅਗਰ ਇਹ ਜਥੇਦਾਰ, ਅਗਰ ਤਾਂ ਇਹ ਗੱਲ ਸਹੀ ਨਿਕਲੀ, ਇਸ ਤਰ੍ਹਾਂ ਦੇ ਫੈਸਲੇ ਕਰ ਸਕਦੇ ਹਨ, ਫਿਰ ਇਸ ਦਾ ਮਤਲਬ ਹੈ ਇਸ ਤੋਂ ਪਹਿਲਾਂ ਵੀ ਜਿਹੜੇ ਜਥੇਦਾਰ ਸਨ ਜਾਂ ਅਕਾਲ ਤਖਤ ਸਾਹਿਬ ਦੀ ਉੱਪਰ ਇਸ ਤਰ੍ਹਾਂ ਦੇ ਫੈਸਲੇ ਹੋਏ ਹੋਣਗੇ ਜਿਹੜੇ ਨਹੀਂ ਹੋਣੇ ਚਾਹੀਦੇ। ਸੋ ਆਉਣ ਵਾਲਾ ਸਮਾਂ ਜਿਹੜਾ ਹੈ ਇਸ ਦਾ ਫੈਸਲਾ ਕਰੇਗਾ ਕਿ ਇਹ ਗੱਲਾਂ ਸੱਚ ਹਨ ਜਾਂ ਕਿਸ ਤਰ੍ਹਾਂ ਦੀਆਂ ਹਨ। ਲੇਕਿਨ ਇੱਕ ਬੜੀ ਦੁਬਿਧਾ, ਇੱਕ ਬੜੀ ਕੰਟਰੋਵਰਸੀ ਜਿਹੜੀ ਹੈ ਇਹ ਪੈ ਚੁੱਕੀ ਹੈ ਕਿ ਭਾਈ ਜਿਸ ਕਮੇਟੀ, ਜਿਹੜੀ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਹੀ ਨਹੀਂ ਹੈ, ਉਸ ਦੀ ਜਿਹੜੀ ਇੰਟਰਿਮ ਕਮੇਟੀ ਬਣੀ ਹੈ ਉਹ ਕਿਸ ਨੂੰ ਰਿਪੋਰਟ ਕਰ ਰਹੀ ਹੈ? ਜਥੇਦਾਰਾਂ ਨੂੰ ਆਪਣੀ ਜਥੇਦਾਰੀ ਤੋਂ ਫਾਰਗ ਜਿਹੜਾ ਕੀਤਾ ਗਿਆ ਉਹ ਕਿਸ ਦੇ ਆਰਡਰ ਦੇ ਨਾਲ ਕੀਤਾ ਗਿਆ? ਇੰਟਰਿਮ ਕਮੇਟੀ ਕਿਸ ਨੂੰ ਰਿਪੋਰਟ ਕਰ ਰਹੀ ਹੈ? ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਇਹ ਸਾਰਾ ਘਟਨਾਕ੍ਰਮ ਕਿੱਧਰ ਵੱਲ ਨੂੰ ਜਾ ਰਿਹਾ ਹੈ। ਕੋਸ਼ਿਸ਼ ਤਾਂ ਇਹੀ ਕਰਨੀ ਚਾਹੀਦੀ ਹੈ ਕਿ ਭਈ ਆਪਸੀ ਜਿਹੜੇ ਮਤਭੇਦ ਹਨ ਉਹਨਾਂ ਨੂੰ ਆਪਸ ਦੇ ਵਿੱਚ ਹੀ ਮਿਲ ਬੈਠ ਕੇ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਦਾ ਵੀ ਫਰਮਾਨ ਹੈ ਕਿ ਭਈ ਜਦੋਂ ਇਸ ਤਰ੍ਹਾਂ ਦੇ ਕੋਈ ਮਤਭੇਦ ਹੋ ਜਾਣ, ਆਪਸ ਦੇ ਵਿੱਚ ਵਿਚਾਰ ਵਟਾਂਦਰੇ ਨਾ ਮਿਲਣ, ਫਿਰ ਗੁਰਬਾਣੀ ਕਹਿੰਦੀ ਹੈ ਕਿ ਭਈ ਆਪਸ ਦੇ ਵਿੱਚ ਮਿਲ ਬੈਠ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਸ ਮਹਾਵਾਕ ਨੂੰ ਆਧਾਰ ਬਣਾ ਕੇ ਆਪਸ ਵਿੱਚ ਇਕੱਠੇ ਹੋ ਕੇ ਮਿਲ ਬੈਠ ਕੇ ਫੈਸਲੇ ਕਰਨੇ ਚਾਹੀਦੇ ਹਨ ਤਾਂ ਕਿ ਪੰਥ ਦਾ, ਕੌਮ ਦਾ ਕੋਈ ਨੁਕਸਾਨ ਨਾ ਹੋਵੇ, ਸਾਡੀ ਜਿਹੜੀ ਹੈ ਹਾਸੋਹੀਣੀ ਕੰਡੀਸ਼ਨ ਨਾ ਬਣੇ। ਸੋ ਦੇਖਦੇ ਹਾਂ ਨਿਕਟ ਭਵਿੱਖ ਦੇ ਵਿੱਚ ਕੀ ਕੀ ਘਟਨਾਕ੍ਰਮ ਵਾਪਰਦੇ ਹਨ ਤੇ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਵਾਂਗੇ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਸ਼ੁਕਰੀਆ, ਧੰਨਵਾਦ।